ਹਾਂ ਵੀ ਮਿੱਤਰੋ, ਸੌਂਕ ਦਾ ਕੋਈ ਮੁੱਲ ਨਹੀਂ। ਆ ਦੇਖੋ, ਵੀਰ ਨੇ ਜੂਸ ਕੱਢਣ ਵਾਲੀ ਮਸ਼ੀਨ ਲਾਈ ਹੈ ਬਿਜਲੀ ਵਾਲੀ ਤੇ ਬਣਾਈ ਵੀ ਹੈ ਝੌਂਪੜੀ ਕਾਨੇ ਵਾਲੀ ਤੇ ਮਗਰ ਹੈ ਘਲਾੜਾ। ਇਹ ਹੈਗਾ ਭਾਈ ਰੂਪਾ ਸਲਾਬਤਪੁਰਾ ਰੋਡ ਤੇ, ਰਾਮਪੁਰੇ ਤੋਂ, ਜੋ ਰਾਮਪੁਰੇ ਵੱਲ ਨੂੰ ਜਾਂਦੇ ਆ। ਤੇ ਆ ਦੇਖੋ, ਗੰਨੇ ਵੀਰ ਨੇ ਬਿਲਕੁਲ ਐ ਸਾਫ਼ ਕਰਕੇ ਫਰਿੱਜ ਦੇ ਵਿੱਚ ਰੱਖੇ ਵੇ ਅੰਦਰ, ਡੀਪ ਫਰਿੱਜ ਦੇ ਵਿੱਚ, ਤੇ ਗੰਨੇ ਠੰਡੇ ਰਹਿੰਦੇ, ਜੱਗ ਦੇ ਵਿੱਚ ਕੋਈ ਵੀ ਬਰਫ਼ ਨਹੀਂ ਪਾਉਂਦਾ ਇਹ। ਨਹੀਂ ਤਾਂ ਜ਼ਿਆਦਾਤਰ ਆਪਾਂ ਦੇਣੇ ਆਪਾਂ ਜੂਸ ਪੀਂਦੇ ਆ ਇਸ ਤਰ੍ਹਾਂ। ਤੇ ਸਫਾਈ ਦਾ ਫੁੱਲ ਪ੍ਰਬੰਧ ਆ ਵੀ ਬਰਫ਼ ਪਾਈ ਹੁੰਦੀ ਆ ਪਹਿਲਾਂ ਉਹਦੇ ਵਿੱਚ ਜੱਗ ਜਾਂ ਡੋਲੂ 'ਚ, ਤੇ ਫਿਰ ਅੱਧਾ ਆਪਾਂ ਨੂੰ ਪਾਣੀ ਪੈ ਜਾਂਦਾ। ਪਰ ਆਪਾਂ ਆਹ ਦੇਖੋ, ਮਸ਼ੀਨ ਇੱਕ ਵਾਰ ਇਹਨੇ ਗੰਨਾ ਪਾਉਣਾ ਇਹਦੇ ਵਿੱਚ ਤੇ ਜੂਸ ਬਿਲਕੁਲ ਐਂ ਕੱਢਦੀ ਆ, ਮੈਂ ਕਹਿਣਾ ਵੀ ਬੂੰਦ ਵੀ ਨਹੀਂ ਛੱਡਦੀ ਗੰਨੇ ਦੇ ਵਿੱਚ। ਬਹੁਤ ਵਧੀਆ ਇਹ ਵੀਰ ਦਾ ਜੁਗਾੜ ਲਾਇਆ ਵਾ ਤੇ ਬੈਠਣ ਨੂੰ ਬਹੁਤ ਵਧੀਆ ਥਾਂ ਬਣਾਇਆ ਵਾ। ਆਹ ਦੇਖੋ, ਟੋਕਰਿਆਂ ਦੀਆਂ ਕੁਰਸੀਆਂ ਬਣਾਈਆਂ ਵਾ, ਬਿਲਕੁਲ ਪੁਰਾਣਾ ਸੱਭਿਆਚਾਰ ਵੀ ਦਿਖ ਰਿਹਾ, ਝਲਕ ਰਿਹਾ ਤੇ ਬਹੁਤ ਸਵਾਦ ਆ, ਟੇਸਟ ਹੀ ਜੂਸ ਦਾ ਬਈ ਹੋਰ ਆ, ਕਿਉਂਕਿ ਅੱਗੇ ਆਪਾਂ ਪੀਂਦੇ ਹਾਂ ਕਈ ਥਾਵਾਂ ਤੇ ਤਾਂ ਅੱਧਾ ਪਾਣੀ ਪੀ ਜਾਂਦੇ ਹਾਂ, ਉਹ ਬਰਫ਼ ਖੁਰ ਜਾਂਦੀ ਹੈ। ਇਹਨਾਂ ਨੇ ਫਰਿੱਜ ਦੇ ਵਿੱਚ ਗੰਨੇ ਠੰਡੇ ਲਾਏ ਵੇ ਆ। ਤੇ ਜੇ ਸਲਾਬਤਪੁਰਾ ਤੋਂ ਰਾਮਪੁਰਾ ਰੋਡ ਨੂੰ ਜਾਓਗੇ, ਜਿਹੜਾ ਨਵਾਂ ਰੋਡ ਬਣਿਆ ਘਰਾਟਾਂ ਕੋਲੋਂ ਸਾਈਡ ਤੇ, ਤਾਂ ਜੂਸ ਜ਼ਰੂਰ ਪੀ ਕੇ ਜਾਓ ਬਾਈ ਤੋਂ। ਬਹੁਤ ਵਧੀਆ ਸਫਾਈ ਦਾ ਖਾਸ ਪ੍ਰਬੰਧ ਹੈ ਤੇ ਵਧੀਆ। ਤੇ ਬਾਕੀ ਮਗਰ ਘਲਾੜਾ ਲੱਗਿਆ ਵਾ, ਜੇ ਕਿਸੇ ਨੇ ਇੱਧਰੋਂ ਗੁੜ ਜਾਂ ਕੋਈ ਛੋਲੇ ਤੇ ਮਸਾਲੇ ਮਸੂਲੇ, ਇੱਧਰ ਨਾਲ ਦੁਕਾਨ ਆ ਬਾਈਆਂ ਦੀ। ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।